ਕਬੱਡੀ ਦਾ ਆਸ਼ਿਕ ਪੁੱਜਿਆ ਹੈ। ਕਬੱਡੀ ਦੇ ਵਿੱਚ ਇਹ ਨਹੀਂ ਵੀ ਜ਼ਰੂਰੀ ਕਿ ਬੰਦਾ ਘਰੋਂ ਸਰਦਾ ਹੋਵੇ, ਉਹਨੂੰ ਹੀ ਕਬੱਡੀ ਦਾ ਦਰਦ ਆ ਜਾਂ ਉਹਨੂੰ ਹੀ ਕਬੱਡੀ ਦਾ ਜਨੂਨ ਹੈ। ਅਸ਼ੋਕ ਪਿੰਡ ਖੂਨਣ ਕਲਾਂ ਤੋਂ ਆਇਆ ਹੈ। ਉਹ ਬਾਈ ਬੋਲ ਬੋਲਣਾ ਤੇ ਨਹੀਂ, ਪਰ ਇੱਕ ਵਾਰੀ ਉਹਨੂੰ ਮੈਂ ਕਹੂੰਗਾ ਕਿ ਮੇਰੇ ਕੋਲ ਆਵੇ ਚੱਲ ਕੇ, ਮੈਂ ਤੁਹਾਨੂੰ ਦੱਸਾਂ ਵੀ ਉਹ- ਉਹਨੂੰ ਕਬੱਡੀ ਦਾ ਕਿੰਨਾ ਕੁ ਦਰਦ ਹੈ। ਅਸ਼ੋਕ, ਆਈ ਇੱਕ ਵਾਰੀ ਚੱਲ ਕੇ। ਇਹ ਵੀਰ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਇਹ ਵੀਰ ਘਰੋਂ ਕੋਈ ਬਾਹਲਾ ਤਕੜਾ ਨਹੀਂਗਾ। ਇਹ ਸਬਜ਼ੀ ਮੰਡੀ ਦੇ ਉੱਤੋਂ ਸਬਜ਼ੀ ਲਿਆ ਕੇ ਸਬਜ਼ੀ ਵੇਚਦਾ ਹੈ। ਪਿੰਡਾਂ ਦੇ ਵਿੱਚ ਸਬਜ਼ੀ ਵੇਚ ਕੇ ਉੱਥੋਂ ਜੋ ਪੈਸੇ ਇਕੱਠੇ ਹੁੰਦੇ ਆ, ਘਰ ਦਾ ਰੁਜ਼ਗਾਰ ਚਲਾਉਂਦਾ ਹੈ ਤੇ ਉਸ ਤੋਂ ਬਾਅਦ ਜਿਹੜੇ ਪੈਸੇ ਬਚ ਜਾਂਦੇ ਆ, ਉਹਨਾਂ ਦੇ ਲਈ ਕੇਲੇ, ਸੇ ਜਾਂ ਹੋਰ ਖੁਰਾਕ ਲੈ ਕੇ ਮੁੰਡਿਆਂ ਨੂੰ ਉਹ ਜਿਹੜੀ ਆਪਦੇ ਕੋਲੋਂ ਖੁਰਾਕ ਦਿੰਦਾ ਹੈ। ਤੇ ਉਹ ਪਿੰਡਾਂ ਦੇ ਪਿੰਡ ਦੇ ਵਿੱਚ ਜਿਹੜਾ ਕੈਂਪ ਲਾਇਆ ਹੋਇਆ, ਜਿਹੜੇ ਛੋਟੇ ਮੁੰਡੇ ਉਹਨਾਂ ਨੂੰ ਕਬੱਡੀ ਦੇ ਨਾਲ ਜੋੜ ਰਿਹਾ, ਉਹਨਾਂ ਨੂੰ ਟ੍ਰੇਨਿੰਗ ਦੇ ਰਿਹਾ ਤੇ ਫ੍ਰੀ ਟ੍ਰੇਨਿੰਗ ਹੈ ਤੇ ਆਪਦੇ ਕੋਲੋਂ ਪੱਚੀ ਪਿੰਡਾਂ ਦੇ ਵਿੱਚ ਬਾਈ ਕਹਿੰਦਾ ਵੀ ਮੈਂ ਜਾ ਕੇ ਆਉਣਾ ਤੇ ਪੱਚੀ ਪਿੰਡਾਂ ਦੇ ਵਿੱਚ ਇਹੀ ਕਹਿੰਦਾ ਵੀ ਮੁੰਡੇ ਮੇਰੇ ਕੋਲੇ ਭੇਜੋ। ਤੇ ਘਰੋਂ ਕੋਈ ਬਾਹਲਾ ਸਰਦਾ ਨਹੀਂਗਾ, ਮੈਂ ਪਹਿਲਾਂ ਦੱਸ ਕੇ ਹਟਿਆ। ਤੇ ਆਪਾਂ ਇਹ ਬਾਈ ਦੀ ਵੀ ਪੂਰੀ ਜਿਹੜੀ ਸਪੋਰਟ ਕਰਨੀ ਹੈ। ਇੱਕ ਵਾਰੀ ਤਾੜੀ ਮਾਰ ਦਿਓ ਅਸ਼ੋਕ ਦੇ ਲਈ।